ਇੱਕ ਪਾਸੇ ਪੰਜਾਬ ਲੱਗਦਾ ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਹਰਿਆਣਾ ਲੱਗਦਾ। ਡੱਬਵਾਲੀ ਸ਼ੁਰੂ ਹੁੰਦਾ, ਜਿਸ ਨੂੰ ਲੈ ਕੇ ਹਰਿਆਣਾ ਦਾ ਬਾਰਡਰ ਜੋ ਕਿ ਦੱਸਿਆ ਜਾ ਰਿਹਾ ਤੇ ਆਖਰੀ ਸ਼ੁਰੂ ਹੁੰਦਾ। ਦੂਜੇ ਪਾਸੇ ਆਵਾਜਾਈ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਵੱਡੀ ਗਿਣਤੀ ਵਿੱਚ ਕਿਤੇ ਨਾ ਕਿਤੇ ਇਸ ਥਾਂ ਦੇ ਉੱਤੇ ਫੋਰਸ ਲਾ ਦਿੱਤੀ ਗਈ ਆ।
मैं बता दूंगा आपको, बट उसके लिए you are supposed to give me some time. अभी I am right in the middle of something. मैं अपने ट्रुप से कोई डिस्कस कर रहा हूँ। हम एक आगे की तैयारी कर रहे हैं।
ਪੰਜਾਬ ਦਾ ਆਖਰੀ ਬਾਰਡਰ ਦੱਸਿਆ, ਹਰਿਆਣਾ ਨੂੰ ਜਾਣ ਦਾ ਰਸਤਾ ਦੱਸਿਆ ਜਾ ਰਿਹਾ ਹੈ ਤੇ ਕਿਤੇ ਨਾ ਕਿਤੇ ਉਹਨਾਂ ਅਧਿਕਾਰੀ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਨੇ ਵੀ ਕਿਹਾ ਹੈ ਕਿ ਜਦ ਤੱਕ ਸਾਡੀਆਂ ਰਹਿੰਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਚਾਹੇ ਹਰਿਆਣਾ ਸਰਕਾਰ ਹੈ, ਚਾਹੇ ਕੋਈ ਵੀ ਸਰਕਾਰ ਹੋਵੇ, ਜਿੰਨਾ ਮਰਜ਼ੀ ਜ਼ੋਰ ਲਾਉਣਾ, ਉਦੋਂ ਤੱਕ ਅਸੀਂ ਇੱਧਰ ਦਿੱਲੀ ਤੋਂ ਪੰਜਾਬ ਵੱਲ ਨਹੀਂ ਆਵਾਂਗੇ। 13 ਫਰਵਰੀ ਨੂੰ ਕਿਸਾਨਾਂ ਵੱਲੋਂ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ। ਕਿਸਾਨ ਅੰਦੋਲਨ ਵਿੱਚ ਰਹਿੰਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਜੋ ਕਿ ਮੰਨਿਆ ਗਿਆ ਸੀ ਕੇਂਦਰ ਸਰਕਾਰ ਵੱਲੋਂ, ਪਰੰਤੂ ਲਾਗੂ ਨਹੀਂ ਕੀਤਾ ਜਾ ਰਿਹਾ ਸੀ। 13 ਫਰਵਰੀ ਨੂੰ ਹੁਣ ਮੁੜ ਤੋਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ ਕਿਸਾਨ ਜਥੇਬੰਦੀਆਂ ਵੱਲੋਂ। ਦੱਸ ਦਈਏ ਤੁਹਾਨੂੰ ਕਿ ਬਠਿੰਡਾ ਦੇ ਆਖਰੀ ਪਿੰਡ ਡੂਮਵਾਲੀ ਵਿਖੇ ਖੜਿਆ ਤੇ ਡੱਬਵਾਲੀ ਰੋਡ ਜੋ ਕਿ ਹਰਿਆਣਾ ਦਾ ਬਾਰਡਰ ਦੱਸਿਆ ਜਾਂਦਾ ਹੈ, ਉੱਥੇ ਹੀ ਵੱਡੀ ਗਿਣਤੀ ਵਿੱਚ ਦੱਸ ਦਈਏ ਤੁਹਾਨੂੰ ਕਿ ਆਵਾਜਾਈ ਪ੍ਰਭਾਵਿਤ ਹੋ ਰਹੀ ਹੈ, ਜਿਸ ਨੂੰ ਲੈ ਕੇ ਕਿਸਾਨ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ। ਦੂਜੇ ਪਾਸੇ ਇੱਕ ਪਾਸੇ ਪੰਜਾਬ ਲੱਗਦਾ ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਦੂਜੇ ਪਾਸੇ ਹਰਿਆਣਾ ਲੱਗਦਾ। ਡੱਬਵਾਲੀ ਸ਼ੁਰੂ ਹੁੰਦਾ, ਜਿਸ ਨੂੰ ਲੈ ਕੇ ਹਰਿਆਣਾ ਦਾ ਬਾਰਡਰ ਜੋ ਕਿ ਦੱਸਿਆ ਜਾ ਰਿਹਾ ਤੇ ਆਖਰੀ ਸ਼ੁਰੂ ਹੁੰਦਾ। ਦੂਜੇ ਪਾਸੇ ਆਵਾਜਾਈ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਵੱਡੀ ਗਿਣਤੀ ਵਿੱਚ ਕਿਤੇ ਨਾ ਕਿਤੇ ਇਸ ਥਾਂ ਦੇ ਉੱਤੇ ਫੋਰਸ ਲਾ ਦਿੱਤੀ ਗਈ ਆ ਅਤੇ ਆਵਾਜਾਈ ਇੱਕ ਸਾਈਡ ਤੋਂ ਚਲਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਵੱਡੇ ਵੱਡੇ ਪੱਥਰ ਜੋ ਕਿ ਬੈਰੀਕੇਡ ਕੀਤੇ ਜਾ ਰਿਹਾ, ਉਸ ਦੇ ਨਾਲ ਹੀ ਕੰਡਿਆਂ ਵਾਲੀ ਤਾਰ ਵੀ ਲਾਈ ਜਾ ਰਹੀ ਹੈ ਅਤੇ ਕਿਸਾਨਾਂ ਦੇ ਅੰਦੋਲਨ ਨੂੰ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ, ਉਸ ਨੂੰ ਰੋਕਿਆ ਜਾਵੇ, ਜਿਸ ਨੂੰ ਲੈ ਕੇ ਹੁਣ ਦੱਸ ਦਈਏ ਤੁਹਾਨੂੰ ਕਿ ਬਠਿੰਡਾ ਦਾ ਆਖਰੀ ਪਿੰਡ ਜਿੱਥੇ ਡੱਬਵਾਲੀ ਹਰਿਆਣਾ ਬਾਰਡਰ ਸ਼ੁਰੂ ਹੋ ਜਾਂਦਾ, ਕਿਤੇ ਨਾ ਕਿਤੇ ਲੇਬਰ ਲੱਗੀ ਹੈ ਤੇ ਕੰਮ ਕੀਤੇ ਜਾ ਰਹੇ। ਵੱਡੀ ਗਿਣਤੀ ਵਿੱਚ ਉਹਨਾਂ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ, ਕਿਸੇ ਨਾ ਕਿਸੇ ਤਰੀਕੇ ਕਿਸਾਨਾਂ ਦੇ ਅੰਦੋਲਨ ਨੂੰ ਰੋਕਿਆ ਜਾਵੇ ਅਤੇ ਜੋ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕਰਨਾ, ਉਸ ਨੂੰ ਲੈ ਕੇ ਉਹਨਾਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾਵੇ, ਜਿਸ ਨੂੰ ਲੈ ਕੇ ਹਰਿਆਣਾ ਦੇ ਪੁਲਿਸ ਦੇ ਉੱਚ ਅਧਿਕਾਰੀ ਵੀ ਮੌਕੇ ਤੇ ਮੌਜੂਦ ਹੈ। ਦੱਸ ਦਈਏ ਤੁਹਾਨੂੰ ਕਿ ਬਠਿੰਡਾ ਦੇ ਵਿਖੇ ਡੂਮਵਾਲੀ ਵਿਖੇ ਖੜ੍ਹਿਆ, ਜਿਸ ਨੂੰ ਲੈ ਕੇ ਹਰਿਆਣਾ ਦੇ ਵਿੱਚ ਜੋ ਕਿ ਡੱਬਵਾਲੀ ਹੈਗੀ ਆ, ਉਸ ਨੂੰ ਲੈ ਕੇ ਬੈਰੀਕੇਡ ਕੀਤੇ ਜਾ ਰਹੇ ਆ ਅਤੇ ਵੱਡੇ ਵੱਡੇ ਪੱਥਰ ਲਾਏ ਜਾ ਰਹੇ ਕ੍ਰੇਨ ਦੇ ਜ਼ਰੀਏ ਉਹਨਾਂ ਪੱਥਰਾਂ ਨੂੰ, ਜੋ ਕਿ ਕਿਸਾਨ ਅੰਦੋਲਨ ਜੋ ਕਿ ਸ਼ੁਰੂ ਹੋਣ ਜਾ ਰਿਹਾ 13 ਫਰਵਰੀ ਨੂੰ, ਉਸ ਨੂੰ ਰੋਕਿਆ ਜਾਵੇ। ਵੱਡੀ ਗਿਣਤੀ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਕੰਮ ਕਰਾਇਆ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ ਦੇ ਜੋ ਰਹਿੰਦੀਆਂ ਮੰਗਾਂ ਸੀ, ਬੇਸ਼ੱਕ ਦਿੱਲੀ ਵੱਲ ਕੂਚ ਕਰਨ ਜਾਣਗੇ, ਉਸ ਨੂੰ ਲੈ ਕੇ ਹਰਿਆਣੇ ਦੇ ਜੋ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਜੋ ਕਿ ਡੱਬਵਾਲੀ ਵਿਖੇ ਖੜ੍ਹ ਕੇ ਆਵਾਜਾਈ ਇੱਕ ਸਾਈਡ ਤੋਂ ਚਲਾਈ ਜਾ ਰਹੀ ਆ ਅਤੇ ਦੂਜੇ ਸਾਈਡ ਤੋਂ ਚਲਾਈ ਜਾ ਰਹੀ, ਜਿਸ ਨੂੰ ਲੈ ਕੇ ਕੁਝ ਸਮਾਂ ਇਸ ਆਵਾਜਾਈ ਨੂੰ ਰੋਕਿਆ ਜਾਂਦਾ ਅਤੇ ਪੱਥਰਾਂ ਨੂੰ ਲਾਇਆ ਜਾਂਦਾ। ਦੱਸ ਦਈਏ ਤੁਹਾਨੂੰ ਕਿ 13 ਫਰਵਰੀ ਨੂੰ ਲੈ ਕੇ ਜਿੱਥੇ ਅੱਜ 11 ਫਰਵਰੀ ਆ ਤੇ ਇੱਕ ਦਿਨ ਬਾਕੀ ਰਹਿ ਗਿਆ। ਦੂਜੇ ਪਾਸੇ ਪੁਲਿਸ ਦੇ ਉੱਚ ਅਧਿਕਾਰੀ ਨਾਲ ਗੱਲਬਾਤ ਵੀ ਕਰਾਂਗੇ, ਪੂਰਾ ਮਾਮਲਾ ਕੀ ਹੈ ਸਰ, ਕਦੋਂ ਜਾਏਗਾ, ਜਿਸ ਨੂੰ ਲੈ ਕੇ ਪੁਲਿਸ ਦੇ ਉੱਚ ਅਧਿਕਾਰੀ ਵੀ ਸਾਡੇ ਨਾਲ ਮੌਜੂਦ ਨੇ।
ਗੱਲਬਾਤ ਕਰਾਂਗੇ। सर, क्या कहना चाहोगे आप, किसकी तैयारी की जा रही है किसानों?
अभी अभी हम अपना एक बार वो कर रहे हैं जी, अपना ये रूटीन जो हमारा काम है। एक बार मेरी ये रिक्वेस्ट है, हम इसको कर लेते हैं, थोड़ी देर बाद आपको बाइट में दे दूंगा जी, प्लीज।
क्या हिदायतें क्या सरकार की तरफ से कोई आगे किसान पंजाब बॉर्डर हरियाणा के लिए?
मैं मेरे ख्याल से मैं स्पष्ट कर चुका हूँ अपने आप के। अभी I am right in the middle of something. मैं जैसे ही फ्री होऊंगा मैं आपको मेरे ख्याल से मैं अपने आप को स्पष्ट कर चुका हूँ जी।
कितनी फोर्स लगाई हुई यहाँ पर बॉर्डर, बता सकते हो आप?
मैं जैसे ही फ्री होऊंगा मैं आपको बता दूंगा। अभी you will you please excuse me.
नहीं, थोड़ा बता दो, कितना मुलाजिम तो हमको पता लग जाएगा।
कोई नहीं, मैं बता दूंगा आपको, बट उसके लिए you are supposed to give me some time. अभी I am right in the middle of something. मैं अपने ट्रुप से कोई डिस्कस कर रहा हूँ, हम एक आगे की तैयारी कर रहे हैं। प्लीज़ थोड़ी देर बाद आप आएंगे, मैं आपको दे दूंगा।
ਐਸੀ ਪੁਲਿਸ ਦੇ ਉੱਚ ਅਧਿਕਾਰੀ ਰਾਜੀਵ, ਜਿਨ੍ਹਾਂ ਨੇ ਕਿਹਾ ਕਿ ਕੁਝ ਸਾਡੀ ਡਿਸਕਸ ਕੀਤੀ ਜਾ ਰਹੀ ਹੈ ਮੁਲਾਜ਼ਮਾਂ ਨਾਲ, ਜਿਸ ਨੂੰ ਲੈ ਕੇ ਕੁਝ ਸਮੇਂ ਬਾਅਦ ਤੁਹਾਨੂੰ ਪੂਰਾ ਬਰੀਫ ਕਰ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਬੇਸ਼ੱਕ ਕਿਸਾਨ ਅੰਦੋਲਨ ਸ਼ੁਰੂ ਹੋ ਰਿਹਾ ਤੇ ਦੂਜੇ ਪਾਸੇ ਬੇਸ਼ੱਕ ਹਰਿਆਣਾ ਦੇ ਪੁਲਿਸ ਦੇ ਉੱਚ ਅਧਿਕਾਰੀ ਕੈਮਰੇ ਸਾਹਮਣੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਪਰੰਤੂ ਦੱਸ ਦਈਏ ਤੁਹਾਨੂੰ ਕਿ ਪੁਖਤਾ ਇੰਤਜ਼ਾਮ ਬਠਿੰਡਾ ਦੇ ਜੋ ਕਿ ਲਾਸਟ ਮਿੰਟ ਡੂਮ ਵਾਲੀ ਅਤੇ ਦੂਜੇ ਪਾਸੇ ਹਰਿਆਣਾ ਦਾ ਆਖਰੀ ਬਾਰਡਰ ਲੱਗਿਆ ਅਤੇ ਦੂਜੇ ਪਾਸੇ ਪੁਲਿਸ ਮੁਲਾਜ਼ਮ ਵੀ ਤੈਨਾਤ ਕੀਤੇ ਗਏ। ਕਿਤੇ ਨਾ ਕਿਤੇ ਕਿਸਾਨਾਂ ਜੋ ਅੰਦੋਲਨ ਹੈ ਉਹ ਸ਼ੁਰੂ ਹੋਣ ਜਾ ਰਿਹਾ 13 ਫਰਵਰੀ ਨੂੰ, ਉਸ ਨੂੰ ਰੋਕਿਆ ਜਾਵੇ, ਜਿਸ ਨੂੰ ਲੈ ਕੇ ਪੁਖਤਾ ਪ੍ਰਬੰਧ ਜੋ ਕਿ ਹਰਿਆਣਾ ਪੁਲਿਸ ਵੱਲੋਂ ਵੀ ਕੀਤੇ ਜਾ ਰਿਹਾ। ਕਿਤੇ ਨਾ ਕਿਤੇ ਬੈਰੀਕੇਡ ਲਾਏ ਜਾ ਰਿਹਾ ਤੇ ਆਵਾਜਾਈ ਇੱਕ ਪਾਸੇ ਸ਼ੁਰੂ ਕੀਤੀ ਜਾਏ, ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ। ਬੇਸ਼ੱਕ ਕੈਮਰੇ ਸਾਹਮਣੇ ਬੋਲਣ ਤੋਂ ਤਿਆਰ ਨਹੀਂ ਸੀ ਅਤੇ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਸਾਡੀ ਜੋ ਕਿ ਮੀਟਿੰਗ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਨੂੰ ਬਰੀਫ ਕੀਤਾ ਜਾਵੇ। ਦੱਸ ਦਈਏ ਤੁਹਾਨੂੰ ਕਿ ਹਰਿਆਣਾ ਸਰਕਾਰ ਵੱਲੋਂ ਜੋ ਕਿ ਵੱਡੀ ਗਿਣਤੀ ਵਿੱਚ ਇੱਥੇ ਪੱਥਰ ਰੱਖੇ ਗਏ ਆ ਤੇ ਕਿਤੇ ਨਾ ਕਿਤੇ ਫੋਰਸ ਵੀ ਤੈਨਾਤ ਕੀਤੇ ਗਿਆ, ਜਿਸ ਨੂੰ ਲੈ ਕੇ ਉਹਨਾਂ ਨੇ ਦੱਸਿਆ ਹੈ ਕਿ ਬੇਸ਼ੱਕ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਜੋ ਕਿ ਅੰਦੋਲਨ ਸ਼ੁਰੂ ਕੀਤਾ ਜਾ ਰਿਹਾ ਆਪਣਾ 13 ਫਰਵਰੀ ਨੂੰ ਮੁੜ ਤੋਂ ਜੋ ਕਿ ਰਹਿੰਦੀਆਂ ਮੰਗਾਂ ਸੀ ਉਸ ਨੂੰ ਮਨਾਉਣ ਦੇ ਲਈ। ਪਰੰਤੂ ਅੱਜ ਗੱਲ ਕੀਤੀ ਜਾਵੇ ਤਾਂ ਬਠਿੰਡਾ ਦੇ ਡੱਬਵਾਲੀ, ਹਰਿਆਣਾ ਦੇ ਡੱਬਵਾਲੀ ਵਿਖੇ ਅਸੀਂ ਆਏ ਹਾਂ ਅਤੇ ਕਿਤੇ ਨਾ ਕਿਤੇ ਕਿਸਾਨਾਂ ਦੇ ਜੋ ਕਿ ਬੈਰੀਕੇਡ ਲਾਈ ਜਾ ਰਿਹਾ ਕਿਸਾਨਾਂ ਨੂੰ ਰੋਕਣ ਦੇ ਲਈ, ਉਸ ਦੇ ਲੈ ਕੇ ਵੱਡੀ ਗਿਣਤੀ ਵਿੱਚ ਕ੍ਰੇਨ ਦੇ ਜ਼ਰੀਏ ਉਹਨਾਂ ਪੱਥਰ ਲਾਏ ਜਾ ਰਿਹਾ ਅਤੇ ਕਿਤੇ ਨਾ ਕਿਤੇ ਜੋ ਕਿ ਪੰਜਾਬ ਤੋਂ ਜੋ ਕਿ ਕਿਸਾਨ ਵੱਡੀ ਗਿਣਤੀ ਵਿੱਚ ਆਉਣਗੇ, ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ ਅਤੇ ਕਿਸ ਤਰ੍ਹਾਂ ਉਹਨਾਂ ਦੇ ਇੰਤਜ਼ਾਮ ਜੋ ਕਿ ਦੱਸੇ ਜਾ ਰਹੇ। ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਵਾਟਰ ਕੈਨਨ ਜਾਂ ਪੁਲਿਸ ਦੇ ਹੋਰ ਵੀ ਪੁਖਤਾ ਇੰਤਜ਼ਾਮ, ਗੱਡੀਆਂ ਦੀ ਗੱਲ ਕੀਤੀ ਜਾਵੇ ਜਾਂ ਬਜਰੀ ਸੀਮੈਂਟ ਦੀ ਗੱਲ ਕੀਤੀ ਜਾਵੇ ਅਤੇ ਵੱਡੀ ਗਿਣਤੀ ਵਿੱਚ ਬੇਸ਼ੱਕ ਪਿਛਲੇ ਸਮੇਂ ਦੀ ਗੱਲਬਾਤ ਕੀਤੀ ਜਾਵੇ ਤਾਂ ਕਿਸਾਨਾਂ ਵੱਲੋਂ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ ਸੀ ਅਤੇ ਇਹਨਾਂ ਜੋ ਕਿ ਬੈਰੀਕੇਡ ਨੂੰ ਤੋੜ ਕੇ ਉਹ ਆਪਣੇ ਸਹੀ ਟਿਕਾਣੇ ਦਿੱਲੀ ਵਿਖੇ ਕੂਚ ਕਰ ਸੀ। ਅਤੇ ਦੂਜੇ ਪਾਸੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤਾਂ ਕਿਸਾਨਾਂ ਨੇ ਕਿਹਾ ਹੈ ਕਿ ਜਦ ਤੱਕ ਸਾਡੀਆਂ ਰਹਿੰਦੀਆਂ ਮੰਗਾਂ ਨੂੰ ਬੇਸ਼ੱਕ ਕੇਂਦਰ ਸਰਕਾਰ ਵੱਲੋਂ ਮੰਨ ਲਿਆ ਗਿਆ ਸੀਗਾ, ਪਰੰਤੂ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਗੱਲ ਕੀਤੀ ਜਾਵੇ ਤਾਂ ਡੱਬਵਾਲੀ ਵੀ ਜੋ ਕਿ ਹਰਿਆਣਾ ਦਾ ਦੱਸਿਆ ਜਾ ਰਿਹਾ ਤੇ ਪੰਜਾਬ ਦਾ ਆਖਰੀ ਬਾਰਡਰ ਦੱਸਿਆ, ਹਰਿਆਣਾ ਨੂੰ ਜਾਣ ਦਾ ਰਸਤਾ ਦੱਸਿਆ ਜਾ ਰਿਹਾ ਹੈ ਤੇ ਕਿਤੇ ਨਾ ਕਿਤੇ ਉਹਨਾਂ ਅਧਿਕਾਰੀ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਨੇ ਵੀ ਕਿਹਾ ਹੈ ਕਿ ਜਦ ਤੱਕ ਸਾਡੀਆਂ ਰਹਿੰਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਚਾਹੇ ਹਰਿਆਣਾ ਸਰਕਾਰ ਹੈ, ਚਾਹੇ ਕੋਈ ਵੀ ਸਰਕਾਰ ਹੋਵੇ, ਜਿੰਨਾ ਮਰਜ਼ੀ ਜ਼ੋਰ ਲਾਉਣਾ, ਉਦੋਂ ਤੱਕ ਅਸੀਂ ਇੱਧਰ ਦਿੱਲੀ ਤੋਂ ਪੰਜਾਬ ਵੱਲ ਨਹੀਂ ਆਵਾਂਗੇ। ਸਰ, क्या कहना चाहोगे, किस तरह बैरिकेड की जा रही है?
ਬਤਾ ਸਕਦੇ
ना साहब जी, वहाँ है अपने ऑफिसर बैठे, वहाँ करवा लो।
ਇਸੇ ਪੁਲਿਸ ਦੇ ਅਧਿਕਾਰੀ ਜੇਕਰ ਗੱਲ ਕੀਤੀ ਜਾਵੇ ਤਾਂ ਹਰਿਆਣਾ ਸਰਕਾਰ ਅਤੇ ਹਰਿਆਣਾ ਪੁਲਿਸ ਦੇ ਕੋਈ ਵੀ ਅਧਿਕਾਰੀ ਕੈਮਰੇ ਸਾਹਮਣੇ ਬੋਲਣ ਨੂੰ ਤਿਆਰ ਨਹੀਂ ਹੈ, ਪਰੰਤੂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਵਿੱਚ ਚਾਹੇ ਉਹ ਮਹਿਲਾਵਾਂ ਪੁਲਿਸ ਹੋਣ ਚਾਹੇ ਜੈਂਟਸ ਪੁਲਿਸ ਹੋਵੇ, ਵੱਡੀ ਗਿਣਤੀ ਵਿੱਚ ਪੁਲਿਸ ਬਲ ਤੈਨਾਤ ਕਰ ਦਿੱਤਾ ਗਿਆ ਹੈ Dabwali ਬਾਰਡਰ ਉੱਤੇ। ਦੂਜੇ ਪਾਸੇ ਉਹਨਾਂ ਪੁਲਿਸ ਦੇ ਅਧਿਕਾਰੀਆਂ ਵੱਲੋਂ ਜੋ ਕਿ ਕੈਮਰੇ ਸਾਹਮਣੇ ਬੇਸ਼ੱਕ ਨਹੀਂ ਬੋਲੇ, ਪਰੰਤੂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਕ ਇੱਕ ਸਾਈਡ ਕਰਕੇ ਚਲਾਈ ਜਾ ਰਹੀ ਹੈ ਤੇ ਆਵਾਜਾਈ ਚਲਾਈ ਜਾ ਰਹੀ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਵੱਲੋਂ ਦੱਸਿਆ ਗਿਆ ਹੈ ਕਿ ਜੋ ਸਾਡੀਆਂ ਰਹਿੰਦੀਆਂ ਮੰਗਾਂ ਉਸ ਨੂੰ ਕੇਂਦਰ ਸਰਕਾਰ ਜਦ ਤੱਕ ਪੂਰਾ ਨਹੀਂ ਕਰੇਗੀ ਉਦੋਂ ਤੱਕ ਅਸੀਂ ਨਹੀਂ ਜਾਵਾਂਗੇ, ਦਿੱਲੀ ਵੱਲ ਕੂਚ ਕਰਾਂਗੇ। ਅਤੇ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਚਾਹੇਗੀ ਤਾਂ ਕੁਝ ਸਾਡੇ ਲਾਠੀਚਾਰਜ ਕਰਿਆ ਜਾਵੇਗਾ ਤਾਂ ਵਾਟਰ ਕੈਨਨ ਕੀਤਾ ਜਾਵੇਗਾ, ਤਾਂ ਅਸੀਂ ਹਰ ਇੱਕ ਉਹਨਾਂ ਦਾ ਜੋ ਕਿ ਜ਼ੁਲਮ ਉਸ ਨੂੰ ਸਹਿਣ ਨੂੰ ਤਿਆਰ ਆ, ਪਰੰਤੂ ਕਿਸਾਨਾਂ ਦੇ ਲਈ ਅਸੀਂ ਲੜ ਮਰਾਂਗੇ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਬੇਸ਼ੱਕ ਸ਼ੰਭੂ ਬਾਰਡਰ ਦੀ ਗੱਲ ਕੀਤੀ ਜਾਵੇ, ਬੈਰੀਕੇਡ ਕੀਤੇ ਗਏ ਆ ਤੇ ਦੂਜੇ ਪਾਸੇ ਬਠਿੰਡਾ ਦਾ ਆਖਰੀ ਪਿੰਡ ਡੂਮਵਾਲੀ ਅਤੇ ਕਿਤੇ ਨਾ ਕਿਤੇ ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਵੱਡੇ ਵੱਡੇ ਪੱਥਰ ਲਾ ਦਿੱਤੇ ਗਿਆ ਅਤੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਅਧਿਕਾਰੀ ਕੈਮਰੇ ਸਾਹਮਣੇ ਬੋਲਣ ਨੂੰ ਤਿਆਰ ਨਹੀਂ। ਦੱਸ ਦਈਏ ਤੁਹਾਨੂੰ ਕਿ ਬਠਿੰਡਾ ਦਾ ਆਖਰੀ ਪਿੰਡ ਅਤੇ ਹਰਿਆਣਾ ਡੱਬਵਾਲੀ ਵਿਖੇ ਖੜੇ ਹਾਂ ਅਤੇ ਬਾਰਡਰ ਨੂੰ ਲੈ ਕੇ ਸਖਤੀ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਅੰਦੋਲਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੇਸ਼ੱਕ ਹਰਿਆਣਾ ਪੁਲਿਸ ਕੈਮਰੇ ਸਾਹਮਣੇ ਬੋਲਣ ਨੂੰ ਤਿਆਰ ਨਹੀਂ। ਹੁਣ ਦੇਖਣਾ ਹੋਵੇਗਾ ਕਿ 13 ਫਰਵਰੀ ਨੂੰ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕਿ ਹਰਿਆਣਾ ਪੁਲਿਸ ਵੱਲੋਂ ਕੀਤੇ ਜਾ ਰਹੇ ਕਿ ਕਿਸਾਨ ਅੰਦੋਲਨ ਮੁੜ ਤੋਂ ਦਿੱਲੀ ਦੇ ਵਿੱਚ ਕੂਚ ਕਰਨਗੇ, ਦਿੱਲੀ ਅੰਦੋਲਨ ਸ਼ੁਰੂ ਕੀਤਾ ਜਾਵੇਗਾ, ਕਿਸਾਨ ਅੰਦੋਲਨ ਸ਼ੁਰੂ ਕੀਤਾ ਜਾਵੇਗਾ ਕਿ ਹਰਿਆਣਾ ਨੂੰ ਜੋ ਕਿ ਇੱਥੇ ਰੋਕਿਆ ਜਾਵੇਗਾ। ਬਠਿੰਡਾ ਤੋਂ ਵਿਕਰਮ ਕੁਮਾਰ, ਸਪੋਕਸਮੈਨ ਜੀ।